ਅਭੀ ਤੋਂ ਔਰ ਜਾਣਾ ਹੈ, ਤੁਮਾਰੀ ਨਾਸੇ ਫੂਲ ਭੀ ਗਈ ਹੈ।
ਦਮ ਲਗਾਓ ਦਮ। ਉਹ ਸਾਡੇ ਕੋਲ ਨਹੀਂ ਜਾਇਆ ਜਾਂਦਾ ਹੋਰ। ਹਾਏ, ਉਹ ਮਾਰ ਦੇਣ ਲੱਗਾ ਸੀ।
ਉਹ ਲਾ, ਐਡੀ ਛੇਤੀ ਵਾਪਸੀਆਂ?
ਉਹ ਪਾਪਾ, ਪਾਣੀ ਤੇ ਪਿਆ ਘੁੱਟ।
ਉਹ ਤੈਨੂੰ ਰੂਹ ਅਫਜ਼ਾ ਨਾ ਪਿਆਵਾਂ? ਉਹ ਮੇਰਾ ਲਾਲ ਕਿੱਥੇ ਸੀ?
ਉਹ ਮੈਨੂੰ ਨਹੀਂ ਪਤਾ ਕਿੱਥੇ ਤੇਰਾ ਲਾਲ ਤੇ ਕਿੱਥੇ ਤੇਰਾ ਖੱਟਾ। ਮੈਨੂੰ ਤਾਂ ਭਜਾ ਭਜਾ ਨੀਲਿਆਂ ਕਰਦੇ ਲੱਗਾ ਸੀ।
ਤੇ ਉਹ ਕਿੱਥੇ ਆ?
ਮੈਨੂੰ ਨਹੀਂ ਪਤਾ, ਮੈਂ ਪਿੱਛੋਂ ਭੱਜ ਆਇਆ ਵਾਂ।
ਕੋਈ ਨਹੀਂ ਪੁੱਤ, ਮੈਂ ਤੈਨੂੰ ਆ ਕੇ ਪਿਆਉਂਦਾ ਨਾਰਾਂ ਦਾ ਜੂਸ ਜਰਾ। ਇਹ ਤੇ ਤੂੰ 71 ਵਾਲੀ ਜੰਗ ਛੇੜ ਦੇਣ ਲੱਗਾ ਵਾ। ਕੀ ਹੋ ਚੱਲਿਆ ਤੈਨੂੰ, ਮਰਨ ਲੱਗਾ? ਫੇਰ ਕੀ ਹੋ ਗਿਆ, ਤੈਨੂੰ ਜਵਾਨ ਹੀ ਬਣਾਉਣਾ ਚਾਹੁੰਦਾ ਦੇਸ਼ ਦਾ।
ਉਹ ਮੈਂ ਜਵਾਨ ਕੀ ਬਣਨਾ ਵਾ, ਉਹਨੇ ਤੇ ਮੇਰੀਆਂ ਲੱਤਾਂ ਖਿਲਾਰ ਦੇਣੀਆਂ ਵਾ।
ਓਏ ਫਿਰ ਕੀ ਹੋ ਗਿਆ, ਤੇਰਾ ਪਿਓ ਆ।
ਤੇ ਤੂੰ ਨਹੀਂ ਉਹਦਾ ਪਿਓ? ਤੂੰ ਵੀ ਮਾੜਾ ਮੋਟਾ ਦਬਕਾ ਰੱਖਿਆ ਕਰ। ਉਹਨੂੰ ਕਿਹਾ ਹੁਣ ਨਿਆਣਾ ਮਾਰ ਦੇਣਾ ਵਾ। ਕੀ ਹੋਇਆ ਜੇ ਤੁਹਾਡੇ ਘਰ ਜੰਮ ਹੀ ਪਏ ਆ ਤੇ? ਮੈਨੂੰ ਤੇ ਐਂ ਲੱਗਦਾ ਜਿੱਦਾਂ ਤੁਸੀਂ ਮੈਨੂੰ ਰੂੜੀਆਂ ਤੋਂ ਚੁੱਕ ਕੇ ਲਿਆਂਦਾ ਹੁੰਦਾ।
ਉਹ ਕੀ ਕਵਾਂ ਮੈਂ ਉਹਨੂੰ, ਉਹ ਵੀ ਸੁਭਾਅ ਕੌੜਾ ਹੀ ਚੁੱਕੀ ਫਿਰਨ ਡਿਆ।
ਉਹ ਪਾਪਾ, ਕਿਤੇ ਕਰਜ਼ਾ ਕੁਰਜ਼ਾ ਹੀ ਚੁੱਕ ਲਾ।
ਕਿਉਂ?
ਆ ਮੇਰਾ ਡੈਡੀ ਤੇ ਬਦਲਾ, ਅੱਜ ਕੱਲ ਕੀ ਨਹੀਂ ਹੁੰਦਾ ਪੈਸੇ ਨਾਲ।
ਔਰ ਜਿੰਦਰਾ।